ਸਾਜੀ ਆਪਣਾ ਰਾਜਿੰਦ ਸਿੰਘ ਆ ਜੀ ਪਿੰਡ ਤੁਹਾਡੀ ਜੀ ਰਾਜੀ ਆ ਜੀ ਜ਼ਿਲ੍ਹਾ ਗਦਾਸਪੁਰ ਤਸੀਹ ਬਟਾਰਾ ਜੀ ਬੜੇ ਪ੍ਰਾਣੇ ਸਿੱਕੇ ਤੁਸੀਂ ਸਾਹਮਣੇ ਹੋਇਆ ਨੋਟ ਵੀ ਸਾਹਮਣੇ ਆ ਕੀ ਵਜਾ ਇਹ ਮੈਨੂੰ ਬਚਪਨ ਜ ਤੋਂ ਸੌਗਾ ਜੀ ਨੋਟ ਸਾਹਮਣੇ ਆ ਜੀ ਲੋਕਾਂ ਨੇ ਜਾਇਦਾਦ ਹੁੰਦਾ ਸੀ ਮੈਨੂੰ ਬਚਪਨ ਤੋਂ ਨੋਟ ਸਾਹਮਣੇ ਜਿੱਦਾਂ ਪ੍ਰਾਣਾ ਕੋ ਸਿੱਕਾ ਕੋਈ ਵੀ ਹੁੰਦਾ ਸੀ ਮੇਰੇ ਮਨ ਨੂੰ ਮੇਰੇ ਮਨ ਨੂੰ ਚੰਗਾ ਲੱਗਦਾ ਮੈਂ ਸਾਮਕ ਰੱਖਦਾ ਸੀ ਪੈਸਾ ਵੀ ਸਾਂਭਿਆ ਵਾ 2 ਪੈਸੇ 20 ਪੈਸੇ ਸੋ ਇਹਨਾਂ ਦਾ ਕਿੰਨਾ ਕੁ ਮਹੱਤਵ ਵਾ ਪਹਿਲੇ ਕੀ ਕੀ ਇਹਨਾਂ ਦਾ ਸਾਮਾਨ ਆ ਜਾਂਦਾ ਸੀ ਦੇਖੋ ਜੀ ਜਦੋਂ ਤੇ ਮੈਂ ਸਾਂਭਿਆ ਜੇ ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ ਇਹਦਾ 1 ਰੁਪਏ ਦਾ ਜੇ 10 20 ਮੈਂ ਤੇ ਘਰ ਦੇ ਉਹ ਸਾਰਾ ਇਹ ਕੁਝ ਹਾਂ ਜਦਾਂ ਇੱਕ ਹੱਥ ਤੇ ਲੱਗ ਜਾਦਾ ਹੋ ਜਾਂਦਾ ਜੀ ਇੱਕ ਪੈਸੇ ਨਾਲ ਹਾਂ ਜੀ ਹਾਂ ਤੇ ਹੋਰ ਕੀ ਕੀ ਵੀ ਸਾਂਭਿਆ ਹੋਇਆ ਜਿਵੇਂ ਨੋਟਾਂ ਜਾਂ ਹੋਰ ਕਿਹੜੇ ਕਿਹੜੇ ਪੈਸੇ ਆ ਆ ਦੇਖੋ ਜੀ ਆ ਜਿਵੇਂ 1 ਰੁਪਿਆ ਆ ਜੀ ਆ 2 ਰੁਪਏ ਆ ਜੀ ਤੇ ਆ 5 ਰੁਪਏ ਆ ਜੀ ਆ ਜੀ ਵੇਖੋ ਜੀ ਆ ਦਸ ਦਾ ਨੋਟ ਅੱਜ ਕੱਲ ਸਮੇ ਵਿੱਚ ਨਹੀਂ ਲੱਭੇਗਾ ਤੁਹਾਨੂੰ ਵੇਖੋ ਜੀ ਦੋ ਮੋਬਾਈਲ ਉੱਤੇ ਹਨ ਘੋੜਾ ਜੀ ਵੇਖੋ ਜੀ ਇਹ 50 ਰੁਪਏ ਦਾ ਨੋਟ ਹੈ ਇਹਦੇ ਵਿੱਚ 40 ਮਾਰਕ ਗੋਲ ਚ ਘਰ ਹੋਇਆ ਗਿਆ ਜੀ ਆ 100 ਰੁਪਏ ਦਾ ਨੋਟ ਹੈ ਜੀ ਰਾਹ ਅੱਜ ਸਮੇ ਵਿੱਚ ਬੰਦ ਹੋ ਗਿਆ ਜੀ ਇਹ ਵੀ ਸੰਭ ਰੱਖਿਆ ਹੋਇਆ ਜੀ ਬੱਚਿਆਂ ਨੂੰ ਦੱਸ ਦਿਓ ਪੈਸੇ ਨਾਲ ਬਾਰੇ ਹਾਂ ਜੀ ਇਹਦੇ ਜੀ ਕੋਈ ਵੀ ਆਪਣੇ ਘਰ ਗੈਸਟ ਹੁੰਦਾ ਕੋਈ ਵੀ ਆਪਣੇ ਘਰ ਜੋ ਸਮਾਗਮ ਹੁੰਦਾ ਕੋ ਪ੍ਰੋਗਰਾਮ ਹੁੰਦਾ ਆਇਆ ਇਹ ਮੈਨੇ ਸ਼ੌਂਕਾ ਜੀ ਮੈਂ ਹਰਕ ਨੂੰ ਵਖਾਲਣਾ ਜੀ ਇਹਨਾਂ ਚੀਜ਼ਾਂ ਧਿਆਨ ਰੱਖੋ ਪੁਰਾਣੀ ਚੀਜ਼ ਆਪਣੀ ਸੰਭਾਲ ਕੇ ਰੱਖੋ ਹਾਂਜੀ ਤੁਹਾਨੂੰ ਵਧੀਆ ਲੱਗਦਾ ਤੁਹਾਨੂੰ ਮੈਨੂੰ ਵਧੀਆ ਲੱਗਦਾ ਜੀ ਮੇਰੇ ਮਨ ਨੂੰ ਬਹੁਤ ਜਦੋਂ ਕਿ ਇਹਨੂੰ ਵਖਾਲਣਾ ਇੰਟਰਵਿਊ ਦਾ ਨਾ ਜਦੋਂ ਤੁਹਾਨੂੰ ਵਖਾਲਣ ਲਿਆ ਜੀ ਮੈਨੂੰ ਬਹੁਤ ਸ਼ੌਂਕ ਆ ਜੀ ਮੇਰੇ ਮਨ ਦਾ ਤੱਲੀ ਹੁੰਦੀ ਹੈ ਜੀ ਕਿੰਨੇ ਕੀ ਜਿਹੜਾ ਸਾਂਭੇ ਹੋਰ ਵੀ ਸਿੱਕੇ ਹੈਗੇ ਨੇ ਹਾਂਜੀ ਹੋਰ ਵੀ ਹੈਗੇ ਆ ਜੀ ਹਾਂਜੀ ਹਾਂਜੀ ਇਹ ਜਿਵੇਂ 1 ਰੁਪਏ ਦਾ 2 ਰੁਪਏ ਦਾ 5 ਤੇ ਦਾ 10 ਰੁਪਏ ਦਾ ਹਾਂਜੀ